ਸੋਰਠ ਮਹੱਲਾ ਪੰਜਵਾ। ਜਿਤ ਪਾਰ ਬ੍ਰਹਮ ਚਿਤ ਆਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਗਰੀਬ ਨਵਾਜ ਅੰਤਰਜਾਮੀ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਸਰਬ ਜੀਆਂ ਦੀ ਕਲਿਆਣ ਕਰਨ ਵਾਸਤੇ ਜਦੋਂ ਸ੍ਰੀ ਅੰਮ੍ਰਿਤਸਰ ਸਾਹਿਬ ਰਚਿਆ ਹੈ, ਉਸ ਵਕਤ ਸਾਧ ਸੰਗਤ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਗੁਰੂ ਕੇ ਮਹਿਲਾਂ ਦੇ ਅੰਦਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਾਹਿਬ ਜੀ ਬਾਲਕ ਸਰੂਪ ਵਿੱਚ ਤੀਜੇ ਸਾਲ ਬਾਅਦ ਬਡਾਲੀ ਸਾਹਿਬ ਤੋਂ ਆਏ ਹਨ। ਉਸ ਵਕਤ ਮਹਾਰਾਜ ਨੇ ਖੁਸ਼ੀ ਦਾ ਇਹ ਸ਼ਬਦ ਉਚਾਰਨ ਕੀਤਾ ਹੈ ਸੰਗਤਾਂ ਦੇ ਪੁੱਛਣ ਤੋਂ ਕਿ ਹੇ ਮਹਾਰਾਜ, ਆਪ ਸੁਖ ਆਨੰਦ ਦੇ ਸਮੇਤ ਆਏ ਹੋ, ਤਾਂ ਗੁਰੂ ਮਹਾਰਾਜ ਸਾਹਿਬ ਨੇ ਅੰਮ੍ਰਿਤ ਰੂਪੇ ਬਾਣੀ ਉਚਾਰਨ ਕੀਤੀ ਹੈ। ਇਹ ਸੋਰਠ ਦੇ ਸ਼ਬਦ ਰੱਖਿਆ ਦੇ ਬਹੁਤ ਸਾਰੇ ਆਉਂਦੇ ਹਨ।
ਸੋਰਠ ਮਹੱਲਾ ਪੰਜਵਾ। ਜਿਤ ਪਾਰ ਬ੍ਰਹਮ ਚਿਤ ਆਇਆ।
ਹਜ਼ੂਰ ਫਰਮਾਉਂਦੇ ਨੇ, ਹੇ ਗੁਰਸਿੱਖੋ, ਜਿਸ ਸਥਾਨ ਵਿੱਚ ਪਾਰ ਬ੍ਰਹਮ ਪਰਮੇਸ਼ਰ ਚੇਤੇ ਆਇਆ ਹੈ,
ਸੋ ਘਰ ਦਈ ਵਸਾਇਆ।
ਉਹ ਘਰ ਦਈ ਪ੍ਰੇਰਕ ਜੋ ਪਰਮੇਸ਼ਰ ਹੈ ਦਿਆਲੂ, ਉਸ ਨੂੰ ਵਸਾਉਣਾ ਕੀਤਾ ਹੈ। ਜਿਸ ਹਿਰਦੇ ਦੇ ਅੰਦਰ ਪਾਰ ਬ੍ਰਹਮ ਚੇਤੇ ਆਇਆ ਹੈ, ਉਹ ਘਰ ਹਿਰਦਾ ਸੁਭ ਗੁਣਾਂ ਦੇ ਸਹਿਤ ਦਈ ਪਰਮੇਸ਼ਰ ਨੂੰ ਵਸਾਉਣਾ ਕੀਤਾ ਹੈ। ਜਿਸ ਪਾਰ ਬ੍ਰਹਮ ਸ੍ਰੀ ਹਰਿਮੰਦਰ ਸਾਹਿਬ ਚੇਤੇ ਆਇਆ ਹੈ, ਉਹ ਘਰ ਹਰਿਮੰਦਰ ਸਾਹਿਬ ਪਰਮੇਸ਼ਰ ਨੇ ਆਪ ਵਸਾਉਣਾ ਕੀਤਾ ਹੈ। ਜਿਤ ਪਾਰ ਬ੍ਰਹਮ ਚਿਤ ਆਇਆ, ਜਿਸ ਸੰਗਤ ਰੂਪੀ ਘਰ ਵਿੱਚ ਪਾਰ ਬ੍ਰਹਮ ਚੇਤੇ ਆਇਆ ਹੈ, ਉਹ ਘਰ ਸੰਗਤ ਰੂਪ ਵੀ ਪਰਮੇਸ਼ਰ ਨੇ ਵਸਾਉਣਾ ਕੀਤਾ ਹੈ। ਜਿਤ ਪਾਰ ਬ੍ਰਹਮ ਚਿਤੇ ਆਇਆ, ਜਿਸ ਜੀਆਂ ਦੇ ਹਿਰਦੇ ਅੰਦਰ ਪਾਰ ਬ੍ਰਹਮ ਚੇਤੇ ਆਇਆ ਹੈ,
ਸੋ ਘਰ ਦਈ ਵਸਾਇਆ।
ਉਹ ਦਈ ਪਰਮੇਸ਼ਰ ਨੇ ਆਪਦੇ ਘਰ ਸਰੂਪ ਵਿੱਚ ਜੀਆਂ ਦੇ ਤਾਈਂ ਵਸਾਉਣਾ ਕੀਤਾ ਹੈ, ਭੇਦ ਕੀਤੇ ਹਨ।
ਸੁਖ ਸਾਗਰ ਗੁਰ ਪਾਇਆ।
ਸਤਿਗੁਰੂ ਸਾਹਿਬ ਸੁੱਖਾਂ ਦੇ ਸਮੁੰਦਰ ਹੈ, ਉਹਨਾਂ ਦੇ ਤਾਈਂ ਪਾਉਣਾ ਕੀਤਾ ਹੈ।
ਤਾ ਸਹਸਾ ਸਗਲ ਮਿਟਾਇਆ।
ਤਾਂ ਇਸ ਪ੍ਰਕਾਰ ਜਿਹੜਾ ਸੰਸਾ ਸੀ ਜੰਮਣ ਮਰਨ ਦਾ ਦੇਣ ਵਾਲਾ, ਪ੍ਰਮਾਣਗਤ, ਪਰਮੇਗਤ ਆਦਿਕ, ਬਪਰਜੇ ਆਦਿਕ, ਉਹ ਸਾਰੇ ਸਿਲਸਿਲੇ ਦੇ ਤਾਈਂ ਮੇਟ ਦਿੱਤਾ ਮਹਾਰਾਜ ਜੀ ਨੇ।
ਹਰ ਕੇ ਨਾਮ ਕੀ ਵਡਿਆਈ।
ਇਹ ਸਾਧ ਸੰਗਤ ਜੀ ਪਰਮੇਸ਼ਰ ਦੇ ਨਾਮ ਦੀ ਸਾਰੀ ਵਡਿਆਈ ਹੈ ਜਿਤਨੀ ਹੈ।
ਆਠ ਪਹਿਰ ਗੁਣ ਗਾਈ।
ਅੱਠੇ ਪਹਿਰ ਵਾਹਿਗੁਰੂ ਦੇ ਗੁਣ ਗਾਈਦੇ ਹਨ।
ਗੁਰ ਪੂਰੇ ਤੇ ਪਾਈ।
ਇਹ ਜੋ ਪਰਮੇਸ਼ਰ ਦੇ ਅੱਠੇ ਪਹਿਰ ਗੁਣ ਗਾਉਣੇ ਹੈ, ਨਾਮ ਦੀ ਵਡਿਆਈ ਇਹ ਪੂਰਨ ਸਤਿਗੁਰੂ ਰਾਮਦਾਸ ਸਾਹਿਬ ਜੀ ਤੋਂ ਪ੍ਰਾਪਤ ਕੀਤੀ ਹੈ।
ਰਹਾਉ ਪ੍ਰਭ ਕੀ ਅਕਥ ਕਹਾਣੀ।
ਇਹ ਜੋ ਅੰਮ੍ਰਿਤ ਰੂਪ ਬਾਣੀ ਹੈ, ਇਹ ਪ੍ਰਭੂ ਅਕਾਲ ਪੁਰਖ ਦੀ ਜੋ ਅਕਥ ਸ਼ਕਤੀ ਬਿਰਤੀ ਕਰਕੇ ਅਕਥ ਹੈ ਬ੍ਰਹਮ, ਉਸ ਦੀ ਕਥਾ ਲੱਖਣਾ ਬਿਰਤੀ ਕਰਕੇ ਮਹਾਰਾਜ ਜੀ ਨੇ ਕਹਾਣੀ ਕਥਨ ਕੀਤੀ ਹੈ। ਕਹਾਣੀ ਸਰਗੁਣ ਸਰੂਪ ਜਿਵੇਂ ਧਾਰ ਕੇ ਭਗਤਾਂ ਦੀ ਰੱਖਿਆ ਕੀਤੀ ਹੈ, ਤੇ ਕਥਾ ਉਹ ਹੁੰਦੀ ਹੈ ਜਿਸ 'ਚ ਸਰੂਪ ਲੱਖਣ ਤੇ ਤਟਾਸੀ ਲੱਖਣ ਹੋਣ। ਇਹ ਕਹਿਣ ਤੋਂ ਰਹਿਤ ਪਰਮੇਸ਼ਰ ਦੀ ਕਥਾ ਹੈ।
ਜਨ ਬੋਲੇ ਅੰਮ੍ਰਿਤ ਬਾਣੀ,
ਮਹਾਰਾਜ ਦੇ ਪਿਆਰੇ ਜਨ ਭਗਤ ਸੰਤ ਅਮਰ ਕਰਨ ਵਾਲੀ ਅੰਮ੍ਰਿਤ ਰੂਪ ਬਾਣੀ ਮਹਾਰਾਜ ਸਾਹਿਬ ਜੀ ਦੀ ਬੋਲ ਰਹੇ ਹਨ।
ਨਾਨਕ ਦਾਸ ਬਖਾਣੀ।
ਸਤਿਗੁਰੂ ਸਾਹਿਬ ਜੀ ਕਹਿੰਦੇ, ਜਿਨ੍ਹਾਂ ਸੇਵਕਾਂ ਨੇ ਇਹ ਕਥਨ ਕੀਤੀ ਹੈ, ਉਹਨਾਂ ਸੇਵਕਾਂ ਨੇ ਮਹਾਰਾਜ ਦੀ ਬਾਣੀ ਨੂੰ ਦਾਸਾ ਭਾਵ ਧਾਰ ਕੇ ਕਥਨ ਕੀਤਾ ਹੈ।
ਗੁਰ ਪੂਰੇ ਤੇ ਜਾਣੀ।
ਜਿਨ੍ਹਾਂ ਨੂੰ ਪੂਰਿਆਂ ਗੁਰਾਂ ਤੋਂ ਧੁਰ ਕੀ ਬਾਣੀ ਦੀ ਪ੍ਰਾਪਤੀ ਜਾਣੀ ਹੈ।
ਸੋਰਠ ਮਹੱਲਾ ਪੰਜਵਾ। ਆਗੈ ਸੁਖ ਗੁਰ ਦੀਆ,
ਹੇ ਗੁਰਸਿੱਖੋ, ਅੱਗੇ ਵਡਾਲੀ ਸਾਹਿਬ ਵਿੱਚ ਵੀ ਸਤਿਗੁਰੂ ਜੀ ਨੇ ਸੁਖ ਬਖਸ਼ਣਾ ਕੀਤਾ।
ਪਾਛੈ ਕੁਸਲ ਖੇਮ ਗੁਰ ਕੀਆ।
ਪਿੱਛੇ ਅੰਮ੍ਰਿਤਸਰ ਸਾਹਿਬ ਵਿੱਚ ਵੀ ਸੁੱਖ ਸਾਂਦ ਪ੍ਰਭੂ ਨੇ ਕੀਤੀ ਹੈ।
ਆਗੈ ਸੁਖ ਗੁਰ ਦੀਆ,
ਅੱਗੇ ਆਤਮਾਕਾਰ ਜਦੋਂ ਬਿਰਤੀ ਹੋਈ, ਉਦੋਂ ਵੀ ਸੁਖ ਵਾਹਿਗੁਰੂ ਨੇ ਆਪਣੇ ਆਪ ਆਨੰਦ ਸਰੂਪ ਦਾ ਦਿੱਤਾ ਹੈ।
ਪਾਛੈ ਕੁਸਲ ਖੇਮ ਗੁਰ ਕੀਆ।
ਪਿੱਛੇ ਸੰਸਾਰਾਕਾਰ ਬਿਰਤੀ 'ਚ ਵੀ ਕੁਸਲ ਖੇਮ ਰੱਖਿਆ, ਆ ਪ੍ਰਾਪਤੀ ਦੀ ਪ੍ਰਾਪਤੀ, ਪ੍ਰਾਪਤੀ ਦੀ ਰੱਖਿਆ, ਸੁਖ ਸਾਂਦ ਕੁਸਲ ਆਨੰਦ ਸਰੂਪ ਨੇ ਖੇਮ ਰੱਖਿਆ, ਗੁਰਾਂ ਨੇ ਕਰਨਾ ਕੀਤੀ। ਉਹਦੇ ਲੈ ਬੀਬੀ ਲੰਗਰ 'ਚ।
ਪਾਛੈ ਕੁਸਲ ਖੇਮ ਗੁਰ ਕੀਆ।
ਪਿੱਛੇ ਸੰਸਾਰ ਦੇ ਅੰਦਰ ਵੀ, ਪਿੱਛੇ ਸੰਸਾਰਾਕਾਰ ਬਿਰਤੀ 'ਚ ਵੀ ਕੁਸਲ ਖੇਮ, ਕੁਸਲ ਆਨੰਦ ਸਰੂਪ ਨੇ ਖੇਮ ਰੱਖਿਆ, ਗੁਰੂ ਸਰੂਪ ਨੂੰ ਕਰਨਾ ਕੀਤੀ ਹੈ।
ਸਰਬ ਨਿਧਾਨ ਸੁਖ ਪਾਇਆ,
ਸਾਰੇ ਖਜ਼ਾਨੇ ਨੌ ਨਿਧੀਆਂ ਦੇ, 18 ਸਿੱਧੀਆਂ ਦੇ, ਰਿੱਧੀਆਂ ਦੇ ਸਾਰਿਆਂ ਖਜ਼ਾਨਿਆਂ ਨੂੰ ਪਾ ਲਿਆ ਹੈ ਅਤੇ ਸੁਖ ਸਰੂਪ ਨੂੰ ਪਾਉਣਾ ਕੀਤਾ ਹੈ ਨਵਦਾ ਭਗਤੀ ਰੂਪ ਸਾਰਿਆਂ ਖਜ਼ਾਨਿਆਂ ਨੂੰ ਪਾ ਕੇ।
ਗੁਰ ਆਪਣਾ ਹਿਰਦੈ ਧਿਆਇਆ।
ਆਪਣੇ ਸਤਿਗੁਰੂ ਨਾਨਕ ਦੇਵ ਜੀ, ਹੋਰ ਆਪਣੇ ਸੰਸਾਰ 'ਚ ਕੋਈ ਨਹੀਂ। ਆਪਣੇ ਜਾਣ ਕੇ ਜਿਨ੍ਹਾਂ ਗੁਰਸਿੱਖਾਂ ਨੇ ਸਤਿਗੁਰਾਂ ਨੂੰ ਹਿਰਦੇ 'ਚ ਧਿਆਉਣਾ ਕੀਤਾ ਹੈ, ਧਿਆਕਾਰ ਬਿਰਤੀ ਕਰਕੇ
ਆਪਣੇ ਸਤਿਗੁਰ ਕੀ ਵਡਿਆਈ,
ਇਹ ਆਪਣੇ ਸਤਿਗੁਰੂ ਨਾਨਕ ਦੇਵ ਜੀ ਦੀ ਸਾਰੀ ਵਡਿਆਈ ਦਿੱਤੀ ਹੋਈ ਹੈ।
ਮਨ ਇੱਛੇ ਫਲ ਪਾਈ।
ਗੁਰਸਿੱਖ ਮਨ ਬਾਹਿਤ ਫਲਾਂ ਨੂੰ, ਧਰਮ ਅਰਥ ਕਾਮ ਮੋਖ ਨੂੰ ਪਾਉਂਦੇ ਹਨ।
ਸੰਤੋ ਦਿਨ ਦਿਨ ਚੜੈ ਸਵਾਈ।
ਹੇ ਸੰਤ ਆਤਮਿਕ ਸਿੱਖੋ, ਭਾਈ ਬੁੱਢਾ ਸਾਹਿਬ ਆਦਿਕ ਮਹਾਂਪੁਰਖੋ, ਇਹ ਮਹਾਰਾਜ ਦੀ ਜਿਹੜੀ ਵਡਿਆਈ ਹੈ ਦਿਨ ਬ ਦਿਨ ਦੂਣੀ ਚੌਗਣੀ ਚੜ੍ਹਦੀ ਹੈ। ਦਿਨ ਦਿਨ ਅਵਸਥਾ ਸੁਵਿੱਛਾ ਸੁਵਿਚਾਰਨਾ ਤਨੁ ਮਾਨਸਾ ਸੱਤਿਆ ਪਤ ਪਦਾਰਥਾ ਭਾਵਨੀ ਅਸੰਗ ਸਕਤ ਤੇ ਪਦਾਰਥਾ ਭਾਵਨੀ ਤੇ ਤੁਰੀਆ ਆਦਿਕ, ਇਹ ਭੂਮਿਕਾ ਰੂਪੀ ਅਵਸਥਾ ਜਿਹੜੀ ਹੈ ਦਿਨ ਬ ਦਿਨ ਗਿਆਨ ਅਵਸਥਾ 'ਚ ਗਾੜੀ ਤੋਂ ਗਾੜੀ ਚੜ੍ਹਦੀ, ਸਵਾਈ ਦੂਣੀ ਚੌਗਣੀ।
ਰਹਾਉ। ਜੀ ਜੰਤ ਸਭ ਭਏ ਦਿਆਲਾ।
ਜਿਤਨੇ ਜੀ ਜੰਤ ਹਨ ਛੋਟੇ ਵੱਡੇ ਸਾਰੇ ਹੀ ਦਿਆਲੂ ਹੋ ਗਏ।
ਪ੍ਰਭ ਆਪਣੇ ਕਰ ਦੀਨੇ।
ਜਦੋਂ ਵਾਹਿਗੁਰੂ ਨੇ ਆਪਣੇ ਕਰ ਦਿੱਤੇ ਆਪਦੇ ਸੇਵਕ, ਤਾਂ ਸਭ ਹੀ ਪ੍ਰਸੰਨ ਹੋ ਕੇ ਦਿਆਲਤਾ ਕਰਨ ਵਾਲੇ ਹੋ ਗਏ।
ਸਹਿਜ ਸੁਭਾਏ ਮਿਲੇ ਗੋਪਾਲਾ।
ਸ਼ਾਂਤੀ ਸੁਭਾਅ ਧਾਰਨੇ ਕਰਕੇ ਸਹਿਜ ਹੀ ਉਹ ਸਰੂਪ ਹੈ ਪਰਮੇਸ਼ਰ ਦਾ, ਸੁਭਾਅ ਪ੍ਰਕਾਸ਼ ਸਰੂਪ, ਉਹ ਭਾਵਨਾ ਕਰਕੇ ਭਾਵੋ ਵਿਦਤ ਦੇਵਾ, ਸੁਭਾਵਕ ਹੀ ਮਿਲ ਗਏ ਗੋਪਾਲ ਦੇ ਨਾਲ, ਪ੍ਰਿਥਵੀ ਦੇ ਪਾਲਕ ਨਾਲ।
ਨਾਨਕ ਸਾਚ ਪਤੀਨੇ।
ਮਹਾਰਾਜ ਸੁਭਾਵਕ ਮਿਲ ਗਏ। ਮਹਾਰਾਜ ਕਹਿੰਦੇ ਜਦੋਂ ਸੱਚੇ ਨਾਮ 'ਚ ਪਤੀਜ ਗਿਆ ਮਨ, ਨਿਸ਼ਚਾ ਕਰ ਲਿਆ, ਸੱਚੇ ਨਾਮ 'ਚ ਪਤੀਜਣੇ ਕਰਕੇ ਸੁਤੇ ਸਿੱਧ ਮਿਲ ਗਏ। ਸੱਚੇ ਪਾਤਸ਼ਾਹ ਨੇ ਆਪ ਦੇ ਵਿੱਚ ਅਜਮਾਇਸ਼ ਕਰਕੇ ਪਰਤਿਆਵਾ ਲੈ ਲਿਆ ਕਿ ਠੀਕ ਪੂਰਨ ਹੈ, ਕਿਉਂ ਪੂਰਨ ਕਰ ਲਏ ਮਹਾਰਾਜ ਨੇ।
ਸੋਰਠ ਮਹੱਲਾ ਪੰਜਵਾ। ਗੁਰ ਕਾ ਸ਼ਬਦ ਰਖਵਾਰੇ।
ਇੱਕ ਸਿੱਖ ਸੁਦਾਗਰ ਸੀ ਸਾਧ ਸੰਗਤ ਜੀ, ਉਹ ਪ੍ਰੇਮੀ ਘੋੜਿਆਂ ਦਾ ਵਪਾਰ ਕਰਦਾ ਹੁੰਦਾ ਸੀ। ਇਸ ਨੇ ਕਈ ਵਾਰੀ ਮੰਡੀਆਂ ਤੋਂ ਘੋੜੇ ਲਿਆਉਣੇ, ਰਾਹ ਵਿੱਚ ਚੋਰਾਂ ਨੇ ਘੋੜੇ ਖੋਹ ਲੈਣੇ ਇਸਦੇ। ਇਸੇ ਪ੍ਰਕਾਰ ਹੁੰਦੀ ਰਹੀ। ਗੁਰੂ ਅਰਜਨ ਸਾਹਿਬ ਦੇ ਚਰਨਾਂ 'ਚ ਪੁੱਜਿਆ ਕਿ ਗਰੀਬ ਨਵਾਜ਼ ਸੱਚੇ ਪਾਤਸ਼ਾਹ, ਮੈਂ ਜਦੋਂ ਮੰਡੀ 'ਚੋਂ ਘੋੜੇ ਖਰੀਦ ਕੇ ਲਿਆਉਣਾ, ਇਹ ਚੋਰ ਮੇਰੇ ਮਗਰ ਲੱਗ ਜਾਂਦੇ ਹੈ, ਉਹ ਚੋਰ ਰਾਹ 'ਚੋਂ ਖੋਹ ਕੇ ਲੈ ਜਾਂਦੇ ਹੈ। ਇਹ ਹਾਲਤ ਹੁੰਦੀ ਹੈ, ਮਹਾਰਾਜ ਮੈਨੂੰ ਰੱਖਿਆ ਦਾ ਸ਼ਬਦ ਉਚਾਰ ਕੇ ਦਿਓ। ਤਾਂ ਗੁਰੂ ਸਾਹਿਬ ਜੀ ਨੇ ਸ਼ਬਦ ਉਚਾਰਨ ਕੀਤਾ। ਮਹਾਰਾਜ ਨੇ ਕਿਹਾ, ਸਿੱਖਾ Kirtan ਸੋਹਿਲ ਦਾ ਪਾਠ ਕਰਿਆ ਕਰ। ਇਹਨਾਂ ਸ਼ਬਦਾਂ ਦਾ ਇੱਕ ਇਹ ਸ਼ਬਦ ਹੈ, ਇੱਕ ਤਾਤੀ ਵਾਹਨ ਲੱਗੀ ਆਵੇਗਾ ਬਿਲਾਵਲ ਵਿੱਚ। ਇੱਕ 52 ਅੱਖਰੀ ਦਾ ਸ਼ਲੋਕ ਹੈ, ਜੈ ਸਾਧੂ ਗੋਬਿੰਦ ਭਜਨ Kirtan ਨਾਨਕ ਨੀਤ। ਇੱਕ ਗੂਜਰੀ ਦੂਜੀ ਵਾਰ ਦਾ ਸ਼ਲੋਕ ਹੈ, ਮਨ ਮੈਂ ਚਿਤਵ ਚੁਣੀ ਉਦਮ ਕਰੋ ਨੀਤ, ਹਰ Kirtan ਕਾਰ ਹਰ ਦੇਹੁ ਨਾਨਕ ਕੇ ਮੀਤ। ਦੋ ਸ਼ਲੋਕ, ਦੋ ਸ਼ਬਦ, ਪੰਜ ਸ਼ਬਦ ਸੋਹਲੇ ਦੇ ਤੇ 10ਵੀਂ ਅਰਦਾਸ। ਇਹ ਦਸੇ ਸ਼ਬਦਾਂ ਦਾ ਪਾਠ ਅਰਦਾਸ ਸਮੇਤ ਕਰਿਆ ਕਰ, ਫਿਰ ਲੋਹੇ ਦਾ ਕੋਟ ਤੇਰੇ ਉਦਾਲੇ ਹੋ ਜਾਇਆ ਕਰੇਗਾ। ਤੇ ਜਦੋਂ ਜਪ ਸਾਹਿਬ ਦਾ ਪਾਠ ਕਰੇਗਾ ਇਸ਼ਨਾਨ ਕਰਕੇ, ਉਦੋਂ ਲੋਹੇ ਦਾ ਕੋਟ ਤੇਰਾ ਜਿਹੜਾ ਹੈ ਉਹ ਦੂਰ ਹੋ ਜਾਇਆ ਕਰੇਗਾ। ਇਹ ਸਿੱਖ ਨੇ ਇਸੇ ਤਰ੍ਹਾਂ ਮਹਾਰਾਜ ਦਾ ਹੁਕਮ ਮੰਨ ਕੇ ਕੀਤਾ। ਜਿੱਥੇ ਜਾ ਕੇ ਰਾਤ ਨੂੰ ਘੋੜੇ ਲਾਇਆ ਕਰੇ, ਉਸ ਥਾਂ ਜਾ ਕੇ Kirtan ਸਾਹਿਬ ਦਾ ਪਾਠ ਕਰਿਆ ਕਰੇ। ਤੇ ਉਹ ਠੱਗ ਵੀ ਜਿਹੜੇ ਹਰ ਰੋਜ਼ ਘੋੜੇ ਖੋਲ ਜਾਂਦੇ ਸੀ ਇਹਦੇ ਮੰਡੀਆਂ ਚੋਂ ਆਉਂਦੇ ਦੇ, ਉਹ ਵੀ ਮਗਰ ਲੱਗੇ ਰਹੇ। ਲੋਹੇ ਦਾ ਕੋਟ ਸਿੱਖ ਦੇ ਉਦਾਲੇ ਅਤੇ ਘੋੜੇ ਜਿੱਥੇ ਬੰਨੇ ਹੁੰਦੇ ਸੀ ਉਹਦੇ ਉਦਾਲੇ ਹੋ ਜਾ ਕਰੇ।
ਇਹਨੂੰ ਚੋਰਾਂ ਦਾ ਦਾਅ ਨਾ ਲੱਗਾ। ਹਰ ਰੋਜ਼ ਇਹ ਆਉਂਦੇ ਰਹੇ। ਜਦੋਂ ਜਪੁ ਸਾਹਿਬ ਦਾ ਪਾਠ ਕਰਿਆ ਕਰੇ ਇਸ਼ਨਾਨ ਕਰਕੇ, ਉਦੋਂ ਲੋਹੇ ਦਾ ਕੋਟ ਉਦਾਲਿਓਂ ਹਟ ਜਾ ਕਰੇ, ਫਿਰ ਉਹ ਜਾ ਕੇ ਸਿੱਖ ਸਾਵਧਾਨ ਰਿਹਾ ਕਰੇ। ਇਸ ਪ੍ਰਕਾਰ ਸਾਧ ਸੰਗਤ ਜੀ ਹੁੰਦੀ ਰਹੀ। ਇੱਕ ਦਿਨ ਸਿੱਖ ਥੱਕਿਆ ਹੋਇਆ ਸੀ, ਉਹਨੂੰ ਐਸੀ ਆਲਸ ਆਈ, Kirtan ਸੋਹਲਾ ਪੜ੍ਹਦਾ ਪੜ੍ਹਦਾ ਸੌਂ ਗਿਆ। ਜਿਸ ਵੇਲੇ ਸੌਂ ਗਿਆ, ਨੀਂਦ ਆਉਣ ਤੋਂ ਉਹ ਲੋਹੇ ਦਾ ਕੋਟ ਪੂਰਾ ਨਾ ਹੋ ਸਕਿਆ ਉਦਾਲੇ, ਤੇ ਚੋਰਾਂ ਦਾ ਦਾਅ ਲੱਗ ਗਿਆ। ਚੋਰਾਂ ਨੇ ਆ ਕੇ ਘੋੜਿਆਂ ਨੂੰ ਖੋਲ੍ਹ ਲਿਆ, ਅਗਾੜੀ ਪਿਛਾੜੀ ਖੋਲ੍ਹ ਲਈ। ਜਦੋਂ ਕੰਡਿਆਲਾ ਦੇ ਕੇ ਸਵਾਰ ਹੋਣ ਲੱਗੇ, ਸਿੱਖ ਨੂੰ ਜਾਗ ਆ ਗਈ। ਜਾਗ ਆਈ ਤਾਂ ਸਾਵਧਾਨ ਹੋ ਕੇ Kirtan ਸੋਹਿਲਾ ਦਾ ਫੇਰ ਪਾਠ ਕੀਤਾ, ਫੇਰ ਲੋਹੇ ਦਾ ਕੋਟ ਹੋ ਗਿਆ। ਚੋਰ ਵਿੱਚੇ ਹੀ ਰਹੇ, ਨਿਕਲ ਨਾ ਸਕੇ ਘੋੜਿਆਂ ਨੂੰ ਲੈ ਕੇ। ਉਸ ਵਕਤ ਸਿੱਖ ਨੇ ਜਦੋਂ ਅੰਮ੍ਰਿਤ ਵੇਲੇ ਜਪੁ ਸਾਹਿਬ ਦਾ ਪਾਠ ਪੜ੍ਹਿਆ, ਉਦੋਂ ਲੋਹੇ ਦਾ ਕੋਟ ਹਟ ਗਿਆ। ਉਸ ਵੇਲੇ ਚੋਰਾਂ ਨੇ ਕਿਹਾ ਵੀ ਅੱਜ ਭਾਵੇਂ ਸਿੱਖ ਕੈਦ ਹੀ ਕਰਾ ਦੇਵੇ, ਇਹ ਤਾਂ ਮੰਤਰ ਪੁੱਛ ਕੇ ਜਾਣਾ ਹੈ। ਇਹ ਸਿੱਖ ਬੈਠੇ ਰਹੇ। ਜੋ ਦਿਨ ਚੜ੍ਹੇ ਸਿੱਖ ਘੋੜਿਆਂ ਦੇ ਕੋਲੇ ਆਇਆ, ਵੇਖਿਆ, ਕਹਿੰਦਾ ਤੁਸੀਂ ਕੌਣ ਹੋ? ਕਹਿੰਦੇ ਵੀ ਅਸੀਂ ਤਾਂ ਚੋਰ ਹਾਂ ਤੇਰੇ, ਹਰ ਵਾਰੀ ਤੇਰੇ ਘੋੜੇ ਚੁਰਾਉਂਦੇ ਰਹੇ ਹਾਂ, ਹੁਣ ਚਾਹੇ ਸਾਨੂੰ ਮਾਰ ਚਾਹੇ ਛੱਡ। ਜਦੋਂ ਸਿੱਖਾਂ ਰਾਤ ਤੂੰ ਸੌਂ ਗਿਆ ਸੀ, ਬਾਣੀ ਪੜ੍ਹਦਾ ਪੜ੍ਹਦਾ ਵਿੱਚੋਂ ਹੀ, ਉਦੋਂ ਲੋਹੇ ਦਾ ਕੋਟ ਨਹੀਂ ਸੀ ਹੋਇਆ, ਅਸੀਂ ਆ ਵੜੇ ਸੀ। ਤੇ ਜਦੋਂ ਤੂੰ ਅੰਮ੍ਰਿਤ ਵੇਲੇ ਬਾਣੀ ਪੜ੍ਹੀ ਇਸ਼ਨਾਨ ਕਰਕੇ, ਉਹਦੇ ਨਾਲ ਲੋਹੇ ਦਾ ਕੋਟ ਹਟ ਗਿਆ। ਇਹ ਸਾਨੂੰ ਵੀ ਕਲਾਮ ਸਿਖਾ ਦੇ ਤੇ ਅਸੀਂ ਵੀ ਇਹ ਚੇਤੇ ਕਰਨੀ ਹੈ, ਚਾਹੇ ਸਾਨੂੰ ਤੂੰ ਕੈਦ ਹੀ ਕਰਾ ਦੇ। ਇਹ ਕਹਿਣ ਲੱਗਾ ਵੀ ਇਹ ਕਲਾਮ ਤਾਂ ਗੁਰੂ ਮਹਾਰਾਜ ਦੇ ਪਾਸ ਹੈ। ਫਿਰ ਉਹਨਾਂ ਚੋਰਾਂ ਨੇ ਚੋਰੀ ਛੱਡ ਦਿੱਤੀ ਤੇ ਗੁਰੂ ਅਰਜਨ ਸਾਹਿਬ ਦੇ ਸਿੱਖ ਹੋ ਗਏ ਸੀ। ਇਸ ਪ੍ਰਕਾਰ ਉਹ ਸਿੱਖ ਦੀ ਰੱਖਿਆ ਕੀਤੀ ਸੀ। ਇਹ ਸ਼ਬਦ ਮਹਾਰਾਜ Kirtan ਸੋਹਲੇ ਨਾਲ ਪੜ੍ਹਨ ਦੀ ਬਾਬਤ ਆਗਿਆ ਪੰਜਵੇਂ ਪਾਤਸ਼ਾਹ ਨੇ ਦਿੱਤੀ ਹੈ। ਇਸ ਕਰਕੇ ਗੁਰਸਿੱਖ ਜੋ ਪੁਰਾਤਨ ਸਿੰਘ ਹੈ, ਉਹਨਾਂ ਨੂੰ ਚੇਤੇ ਹੈ ਸਾਖੀ ਦਾ, ਉਹ ਹਮੇਸ਼ਾ ਲਈ ਪਾਠ ਕਰਦੇ ਸੋਹਲੇ ਦੇ ਨਾਲ।
ਸੋਰਠ ਮਹੱਲਾ ਪੰਜਵਾਂ। ਗੁਰ ਕਾ ਸਬਦ ਰਖਵਾਰੇ,
ਇਹ ਭਾਈ ਗੁਰੂ ਸਾਹਿਬ ਦਾ ਜਿਹੜਾ ਸ਼ਬਦ ਹੈ, ਇਹ ਰਖਵਾਰੇ ਰੱਖਿਆ ਕਰਨ ਵਾਲਾ ਹੈ। ਕੈਸੇ ਹੈ ਰਖਵਾਰੇ ਗੁਰੂ, ਜੋ ਰੱਖਿਆ ਕਰਨ ਵਾਲੇ ਲੋਕ ਪਰਲੋਕ ਚ ਗੁਰੂ ਸਾਹਿਬ, ਉਹਨਾਂ ਦਾ ਜਿਹੜਾ ਸ਼ਬਦ ਉਪਦੇਸ਼ ਹੈ ਇਹ ਕੈਸਾ ਹੈ?
ਚੌਕੀ ਚੌਗਿਰਦ ਹਮਾਰੇ।
ਇਹ ਜਿਵੇਂ ਚੌਂਕੀ ਹੁੰਦੀ ਹੈ ਨਾ, ਚੌਂ ਸਿਪਾਹੀਆਂ ਦਾ ਪਹਿਰਾ ਹੁੰਦਾ ਹੈ, ਇਉਂ ਚੁਗਿਰਦ ਹਮਾਰੇ। ਇਹ ਗੁਰੂ ਸਾਹਿਬ ਦਾ ਸ਼ਬਦ ਰੱਖਿਆ ਕਰਨ ਵਾਸਤੇ ਚੌਂਕੀ ਪਹਿਰੇ ਦੀ ਨਿਆਈ ਹੈ। ਚਾਰੇ ਅੱਖਰ ਵਾਹਿਗੁਰੂ ਮੰਤਰ, ਇਹ ਵੀ ਚੌਂਕੀ ਹੈ ਸਾਡੇ ਕਾਮ ਕ੍ਰੋਧ ਆਦਿਕਾਂ ਨੂੰ, ਚੋਰਾਂ ਨੂੰ ਅੰਦਰੇ ਕੈਦ ਕਰਨ ਵਾਸਤੇ, ਅਗਿਆਨ ਰੂਪੀ ਸ਼ਤਰੂ ਨੂੰ ਮਾਰਨ ਵਾਸਤੇ ਇਹ ਚੌਂਕੀ ਹੈ। ਸਾਡੇ ਚਾਰ ਚੁਫੇਰੇ ਪਹਿਰਾ ਹੈ ਅੰਤःਕਰਨ ਦੇ ਉਦਾਲੇ। ਐਸਾ ਗੁਰੂ ਸਾਹਿਬ ਰਖਵਾਰੇ ਸਤਿਗੁਰਾਂ ਦਾ ਇਹ ਅੰਮ੍ਰਿਤ ਰੂਪ ਸ਼ਬਦ ਉਪਦੇਸ਼ ਹੈ।
RAM ਨਾਮ ਮਨ ਲਾਗਾ,
ਜਿਨ੍ਹਾਂ ਦਾ ਰਮੇ ਹੋਏ ਰਾਮ ਦੇ ਨਾਮ ਵਿੱਚ ਮਨ ਸਾਧ ਸੰਗਤ ਜੀ ਲੱਗ ਗਿਆ ਹੈ।
ਜਮ ਲਜਾਏ ਕਰ ਭਾਗਾ।
ਉਹਨਾਂ ਦਾ ਜਮ ਜਿਹੜਾ ਲਜਾਏ ਸ਼ਰਮਿੰਦਾ ਹੋ ਕੇ ਲਜਾਏ ਕੰਬ ਕਰਕੇ ਭੱਜ ਗਿਆ ਹੈ।
ਪ੍ਰਭ ਜੀ ਤੂੰ ਮੇਰੋ ਸੁਖ ਦਾਤਾ,
ਹੇ ਮੇਰੇ ਪ੍ਰਭੂ ਅਕਾਲ ਪੁਰਖ ਜੀ, ਤੂੰ ਮੇਰਾ ਸਰਵ ਸੁਖਾਂ ਦਾ ਦਾਤਾ ਹੈ।
ਬੰਧਨ ਕਾਟ ਕਰੇ ਮਨ ਨਿਰਮਲ।
ਹੇ ਸੱਚੇ ਪਾਤਸ਼ਾਹ, ਜੰਮਣ ਮਰਨ ਦੇ ਬੰਧਨਾਂ ਨੂੰ ਕੱਟ ਕੇ ਮਨ ਨੂੰ ਨਿਰਮਲ, ਮਾਇਆ ਦੀ ਮੈਲ ਤੋਂ, ਵਿਦਿਆ ਦੀ ਮੈਲ ਤੋਂ, ਪਾਪਾਂ ਦੀ ਮੈਲ ਤੋਂ ਨਿਰਮਲ ਉਜਲ ਕਰਨ ਵਾਲੇ ਹੋ।
ਪੂਰਨ ਪੁਰਖ ਵਿਧਾਤਾ।
ਹੇ ਮਹਾਰਾਜ, ਸਾਰਿਆਂ ਥਾਂ ਜੀ ਪੂਰਨ ਵਿਆਪਕ ਹੋ, ਪੁਰਖ ਪੁਰਸ਼ਾਰਥ ਵਾਲੇ ਹੋ, ਹਰਨ ਭਰਨ ਜਾਂ ਕਾ ਨੇਤਰ ਹੋ, ਐਡੇ ਪੁਰਸ਼ਾਰਥ ਵਾਲੇ ਹੋ ਅਤੇ ਵਿਧਾਤਾ ਕਰਮਾਂ ਅਨੁਸਾਰ ਫਲ ਦਿੰਦੇ ਹੋ ਜੀਆਂ ਦੇ ਤਾਈਂ।
ਰਹਾਉ। ਨਾਨਕ ਪ੍ਰਭ ਅਵਿਨਾਸੀ।
ਸਤਿਗੁਰੂ ਸਾਹਿਬ ਜੀ ਕਹਿੰਦੇ, ਹੇ ਪ੍ਰਭੂ ਸਮਰੱਥ, ਤੂੰ ਅਬਿਨਾਸੀ ਨਾਸ ਤੋਂ ਰਹਿਤ ਹੈ। ਸਾਡਾ ਪ੍ਰਭੂ ਰਾਖਕ ਹੈ, ਅਬਿਨਾਸੀ ਨਾਸ ਤੋਂ ਰਹਿਤ ਹੈ।
ਤਾ ਕੀ ਸੇਵ ਨ ਬਿਸੀ ਜਾਤੀ।
ਤਿਸ ਆਪ ਦੀ ਜਿਹੜੀ ਸੇਵਾ ਕਰਨੀ ਹੈ, ਭਗਤੀ ਕਰਨੀ ਹੈ, ਟਹਿਲ ਕਰਨੀ ਹੈ, ਖਾਲੀ ਨਹੀਂ ਜਾਂਦੀ। ਮਨ ਬਾਣੀ ਸਰੀਰ ਕਰਕੇ ਜੋ ਜਾਪ ਕਰਦੇ ਹੈ, ਇਹਦਾ ਫਲ ਜ਼ਰੂਰ ਪ੍ਰਾਪਤ ਹੁੰਦਾ ਹੈ।
ਅਣਦ ਕਰਹਿ ਤੇਰੇ ਦਾਸ,
ਅਣਾਣਾ ਨਾ ਪੜ੍ਹ, ਹੁਣ ਪੜ੍ਹ, ਅਣਾਣਾ ਲਾਉਣਾ।
ਅਣਦ ਕਰਹਿ ਤੇਰੇ ਦਾਸਾ।
ਤੇਰੇ ਆਪ ਕੇ ਸੇਵਕ ਜਿਹੜੇ ਮਹਾਰਾਜ ਆਨੰਦ ਸਰੂਪ ਨੂੰ ਮਾਨਣਾ ਕਰਦੇ ਹਨ, ਜਿਨ੍ਹਾਂ ਜਿਨ੍ਹਾਂ ਨੇ ਆਪਦੇ ਨਾਮ ਨੂੰ ਜਪਿਆ ਹੈ, ਉਹਨਾਂ ਦੀ ਸਾਰੀ ਆਸ਼ਾ ਪੂਰੀ ਹੋ ਗਈ ਹੈ ਲੋਕ ਪਰਲੋਕ ਦੀ।
ਜਬ ਪੂਰਨ ਹੋਈ ਆਸਾ। ਸੋਰਠ ਮਹੱਲਾ ਪੰਜਵਾ। ਗੁਰ ਆਪਣੇ ਬਲਿਹਾਰੀ,
ਆਪਣੇ ਸਤਿਗੁਰੂ ਸਾਹਿਬ ਤੋਂ ਬਲਿਹਾਰ ਕੁਰਬਾਨ ਜਾਈਏ,
ਜਿਨ ਪੂਰਨ ਪੈਜ ਸਵਾਰੀ।
ਜਿਨ੍ਹਾਂ ਨੇ ਆਪਦੇ ਸੇਵਕਾਂ ਦੀ ਪੂਰੀ ਪੈਜ ਪ੍ਰਤੱਗਿਆ ਜਿਹੜਾ ਪਰਨ ਕਰ ਲਿਆ ਸੀ। ਜਿਵੇਂ ਨਾ ਭਗਤ ਪ੍ਰਹਿਲਾਦ ਨੇ ਰਾਮ ਨਾਮ ਛੱਡਣਾ ਨਹੀਂ ਸੀ ਚਾਹਿਆ, ਉਹਦੀ ਪੈਜ ਮਾਰਨ ਪੂਰੀ ਸਵਾਰਨਾ ਕੀਤੀ ਨਰਸਿੰਘ ਰੂਪ ਧਾਰ ਕੇ। ਇਸੇ ਪ੍ਰਕਾਰ ਗੁਰੂ ਸਾਹਿਬ ਜੀ ਨੇ ਆਪਣੇ ਸਤਿਗੁਰੂ ਨਾਨਕ ਤੋਂ ਬਲਿਹਾਰ ਜਾਈਏ, ਜਿਨ੍ਹਾਂ ਨੇ ਆਪਦੇ ਸੇਵਕਾਂ ਦੀ ਪੂਰੀ ਪੈਜ ਪ੍ਰਤੱਗਿਆ, ਜੋ ਜੋ ਪਰਨ ਕੀਤਾ, ਜੋ ਜੋ ਚਿਤਵੇਂ ਸਾਹਿਬ ਸੋ ਲੇਤਾ ਮਾਨ, ਉਹ ਪੂਰਨ ਪ੍ਰਤੱਗਿਆ ਸਵਾਰ ਦਿੱਤੀ ਹੈ।
ਮਨ ਚਿੰਦਿਆ ਫਲ ਪਾਇਆ,
ਹਾਂਜੀ,
ਪੈਜ ਸਵਾਰੀ।
ਜਿਸ ਵਾਹਿਗੁਰੂ ਨੇ ਪੂਰਨ ਨੇ ਸੇਵਕਾਂ ਦੀ ਪੈਜ ਪੂਰੀ ਸਵਾਰਨਾ ਕੀਤੀ ਹੈ,
ਮਨ ਚਿੰਦਿਆ ਫਲ ਪਾਇਆ,
ਜੋ ਮਨ ਚਿਤਵਣੀ ਕੀਤੀ ਸੀ ਉਹ ਧਰਮ ਅਰਥ ਕਾਮ ਮੋਖ ਫਲ ਨੂੰ ਪਾ ਲਿਆ ਹੈ।
ਪ੍ਰਭ ਆਪਣਾ ਸਦਾ ਧਿਆਇਆ।
ਆਪਣਾ ਹੈ ਪ੍ਰਭੂ ਰਾਖਾ ਪਰਮੇਸ਼ਰ, ਉਸ ਨੂੰ ਸਦਾ ਧਿਆਉਣਾ ਕੀਤਾ ਹੈ।
ਸੰਤ ਹੋ ਤਿਸ ਬਿਨ ਅਵਰ ਨ ਕੋਈ।
ਹੇ ਸੰਤ ਜਨੋ ਗੁਰਸਿੱਖੋ, ਸ਼ਾਂਤੀ ਵਾਲੇ ਮਹਾਂਪੁਰਖ ਸੰਤ ਭਗਤੋ, ਇਸ ਵਾਹਿਗੁਰੂ ਤੋਂ ਬਿਨ ਅਵਰ ਸਥਾਨ ਵਿੱਚ ਹੋਰ ਕੋਈ ਨਹੀਂ ਹੈ ਰਾਖਾ।
ਕਰਨ ਕਾਰਨ ਪ੍ਰਭ ਸੋਈ।
ਸਾਰਿਆਂ ਕਾਰਜਾਂ ਦੇ ਕਰਨ ਵਾਲਾ, ਕਰਨ ਆਦਿਕ ਜਿੰਨੇ ਮੰਨੇ ਹੈ, ਤਿੰਨ ਗੁਣ ਆਦਿਕ, ਸੂਖਮ ਤੱਤ ਆਦਿਕ, ਕਾਲ ਆਦਿਕ, ਸਾਰਿਆਂ ਦਾ ਕਾਰਨ ਰੂਪ ਸੋ ਬ੍ਰਹਮ ਆਪ ਹੀ ਹੈ।
ਰਹਾਉ। ਪ੍ਰਭ ਆਪਣੇ ਵਰ ਦੀਨੇ,
ਜਿਨ੍ਹਾਂ ਨੂੰ ਪ੍ਰਭੂ ਆਪਣੇ ਨੇ ਵਰਦਾਨ ਦੇਣਾ ਕੀਤਾ ਹੈ, ਉਹਨਾਂ ਦੇ ਸਾਰੇ ਜੀ ਜੰਤ ਵਸ ਕਰਤੇ, ਅਧੀਨ ਕਰ ਦਿੱਤੇ, ਸੇਵਕ ਬਣਾਤੇ।
ਸਗਲ ਜੀ ਬਸ ਕੀਨੇ। ਜਨ ਨਾਨਕ ਨਾਮ ਧਿਆਇਆ,
ਸਤਿਗੁਰੂ ਸਾਹਿਬ ਜੀ ਕਹਿੰਦੇ ਜਨਾਂ ਤਾਂ ਮਹਾਰਾਜ ਦੇ ਅੰਮ੍ਰਿਤ ਨਾਮ ਨੂੰ ਧਿਆਉਣਾ ਕੀਤਾ ਹੈ।
ਤਾ ਸਗਲੇ ਦੂਖ ਮਿਟਾਇਆ।
ਇਸ ਪ੍ਰਕਾਰ ਤਾਂ ਭਾਈ ਸਾਰੇ ਗਿਆਨ ਜਨ ਜਿੰਨੇ ਦੁੱਖ ਸੀ ਰਾਗ ਦ્વੈਖ ਆਦਿਕਾਂ ਕਰਕੇ, ਉਹ ਸਾਰਿਆਂ ਦੁੱਖਾਂ ਨੂੰ ਮਿੱਤਰ ਸੱਤਰ ਪੁਣੇ ਦੇ ਸਾਰਿਆਂ ਦੁੱਖਾਂ ਨੂੰ ਮੇਟ ਦਿੱਤਾ ਮਹਾਰਾਜ ਨੇ।
ਸੋਰਠ ਮਹੱਲਾ ਪੰਜਵਾ। ਤਾਪ ਗਵਾਇਆ ਗੁਰ ਪੂਰੇ,
ਗੁਰੂ ਹਰਗੋਬਿੰਦ ਸਾਹਿਬ ਦੇ ਬੁਖਾਰ ਉਤਰਨ ਤੋਂ ਰੱਖਿਆ ਦਾ ਸ਼ਬਦ ਉਚਾਰਨ ਕਰਦੇ ਹਨ। ਸਿੱਖਾਂ ਨੂੰ ਪੁੱਛਿਆ, ਮਹਾਰਾਜ ਸਾਹਿਬਜ਼ਾਦਾ ਜੀ ਰਾਜੀ ਹਨ, ਬੁਖਾਰ ਉਤਰ ਗਿਆ? ਤਾਂ ਸੁਣ ਕੇ ਮਹਾਰਾਜ ਧੁਰ ਕੀ ਬਾਣੀ ਦੁਆਰਾ ਉਪਦੇਸ਼ ਦਿੰਦੇ ਹਨ।
ਤਾਪ ਗਵਾਇਆ ਗੁਰ ਪੂਰੇ।
ਹੇ ਭਾਈ, ਪੂਰਨ ਸਤਿਗੁਰੂ ਨਾਨਕ ਦੇਵ ਜੀ ਨੇ ਸਤਿਨਾਮ ਵਾਹਿਗੁਰੂ ਕਹਿ ਕੇ ਮਾਰਨ ਪਿੰਡੇ ਤੇ ਗੁਰੂ ਹਰਗੋਬਿੰਦ ਸਾਹਿਬ ਦੇ ਹੱਥ ਫੇਰਿਆ ਸੀ, ਬੁਖਾਰ ਉਤਰ ਗਿਆ ਸੀ। ਆਪ ਕਹਿੰਦੇ ਨੇ ਪੂਰਨ ਸਤਿਗੁਰੂ ਨਾਨਕ ਦੇਵ ਜੀ ਨੇ ਤਾਪ ਉਤਾਰਨਾ ਕੀਤਾ ਗੁਰੂ ਹਰਗੋਬਿੰਦ ਸਾਹਿਬ ਦਾ। ਇਸੇ ਪ੍ਰਕਾਰ ਆਦਿ ਵਿਆਧੀ ਉਪਾਧੀ ਰੂਪ ਤਾਪ ਜੋ ਜਗਿਆਸੂਆਂ ਦੇ ਹਿਰਦੇ ਸੀ, ਉਹ ਪੂਰਨ ਗੁਰਾਂ ਨੂੰ ਉਧਾਰ ਦਿੱਤਾ, ਮੇਟ ਦਿੱਤਾ ਹੈ।
ਬਾਜੇ ਅਨਹਦ ਤੂਰੇ,
ਅਨਹਦ ਇੱਕ ਰਸ ਤੂਰ ਸੰਗਿਆ ਵਾਲੇ ਜਿਹੜੇ ਬਾਜੇ ਸੀਗਰੀ ਸਤਿਨਾਮ ਵਾਹਿਗੁਰੂ ਦੇ ਅੰਦਰੋਂ ਜਾਪ ਅਜਪਾ ਜਾਪ ਪ੍ਰਗਟ ਹੋ ਕੇ ਵੱਜਿਆ ਏ।
ਸਰਬ ਕਲਿਆਣ ਪ੍ਰਭ ਕੀਨੇ।
ਸਰਬ ਤਰ੍ਹਾਂ ਕਰਕੇ ਕਲਿਆਣ ਰੱਖਿਆ ਪ੍ਰਭੂ ਨੇ, ਕਰਨਾ ਕੀਤੀਆਂ ਸਾਰੀਆਂ ਕਲਿਆਣ ਮੁਕਤੀਆਂ, ਸ਼ਲੋਕ ਸਮੀਪ ਸਰੂਪ ਸੁਜੋਜੋ ਕੇਵਲ ਮੋਖ ਆਦਿਕ ਸਭ ਵਾਹਿਗੁਰੂ ਨੂੰ ਪ੍ਰਾਪਤ ਕਰ ਦਿੱਤੀਆਂ।
ਕਰ ਕਿਰਪਾ ਕਰ ਕਿਰਪਾ ਆਪ ਦੀਨੇ,
ਇਹ ਕਿਰਪਾ ਕਰਕੇ ਆਪ ਹੀ ਬਖਸ਼ਿਸ਼ ਸੱਚੇ ਪਾਤਸ਼ਾਹ ਨੇ ਦੇਣਾ ਕੀਤੀਆਂ ਹਨ।
ਬੇਦਨ ਸਤਿਗੁਰ ਆਪ ਗਵਾਈ।
ਬੇਦਨ ਪੀੜਾ ਜਿਹੜੀ ਗੁਰੂ ਹਰਗੋਬਿੰਦ ਸਾਹਿਬ ਨੂੰ ਤਾਪ ਦੀ ਸੀ, ਉਹ ਸਤਿਗੁਰੂ ਨਾਨਕ ਦੇਵ ਜੀ ਨੇ ਆਪ ਹੀ ਭਾਈ ਮੇਟ ਦਿੱਤੀ। ਬੇਦਨ ਜੋ ਜੰਮਣ ਮਰਨ ਦੀ ਪੀੜਾ ਸੀ ਸਿੱਖ ਸੰਗਤਾਂ ਨੂੰ, ਸੇਵਕਾਂ ਨੂੰ ਅਵਿਦਿਆ ਦੀ, ਉਹ ਵੀ ਸਤਿਗੁਰੂ ਜੀ ਨੇ ਆਪ ਸਿੱਖਾਂ ਦੇ ਗਵਾਤੀ ਮੇਟ ਦਿੱਤੀ।
ਸਿੱਖ ਸੰਤ ਸਭ ਸਰਸੇ ਹੋਏ,
ਸਿੱਖ ਸਿੱਖਿਆ ਲੈਣ ਵਾਲੇ, ਸੰਤ ਸਾਸ ਗਿਰਾਸ ਜਪਣ ਵਾਲੇ ਸਾਰੇ ਸਹਿਤ ਰਸਦੇ ਹੋ ਗਏ, ਸਰਸੇ ਅਲਗਤਾ ਨੂੰ ਪ੍ਰਾਪਤ ਹੋ ਗਏ, ਬਹੁਤ ਲਾਭ ਦੇ ਸਹਿਤ ਹੋ ਗਏ।
ਹਰਿ ਹਰਿ ਨਾਮ ਧਿਆਈ।
ਹਰ ਹਰ ਪਰਮੇਸ਼ਰ ਦੇ ਨਾਮ ਨੂੰ ਧਿਆਈ ਧਿਆਉਂਦੇ ਹਨ।
ਰਹਾਉ। ਜੋ ਮੰਗੈ ਸੋ ਲੇਵੈ,
ਹੇ ਭਾਈ, ਜੋ ਅਕਾਲ ਪੁਰਖ ਦੇ ਪਾਸੋਂ ਸੇਵਕ ਮੰਗਦੇ ਹੈ, ਉਹ ਆਪਾਂ ਲੈ ਲੈਂਦੇ
ਪ੍ਰਭ ਆਪਣਿਆਂ ਸੰਤਾਂ ਦੇਵੈ,
ਮਹਾਰਾਜ ਆਪਦੇ ਸੰਤਾਂ ਭਗਤਾਂ ਨੂੰ ਸਾਰੀਆਂ ਮਨਵਾਂਛ ਧਰਮ ਅਰਥ ਕਾਮ ਮੋਖ ਫਲਾਂ ਨੂੰ ਦਿੰਦਾ ਹੈ।
ਪ੍ਰਭ ਆਪਣਿਆਂ ਸੰਤਾਂ ਦੇਵੈ।
ਆਪਦੇ ਸੰਤਾਂ ਦੇ ਭਗਤਾਂ ਦੇ ਤਾਈਂ ਮਹਾਰਾਜ ਸਾਹਿਬ ਦਾਨ ਦੇ ਦਿੰਦੇ, ਜੋ ਮੰਗਣੋ, ਜੇ ਬੱਚੇ ਮਾਤਾ ਪਿਤਾ ਤੋਂ ਮੰਗਦੇ ਆ, ਮਾਤਾ ਪਿਤਾ ਦੇ ਦਿੰਦੇ ਵਸਤੂ, ਐ ਆਪਦੇ ਸੰਤਾਂ ਭਗਤਾਂ ਨੂੰ ਸਭ ਪਦਾਰਥ ਦੇ ਦਿੰਦੇ ਹਨ।
ਹਰ ਗੋਬਿੰਦ ਪ੍ਰਭ ਰਾਖਿਆ,
ਗੁਰੂ ਹਰਗੋਬਿੰਦ ਸਾਹਿਬ ਦੇ ਤਾਈਂ ਪ੍ਰਭੂ ਸਤਿਗੁਰਾਂ ਨੇ ਰੱਖਿਆ ਕੀਤੀ, ਉਹਨਾਂ ਦੀ ਬੁਖਾਰ ਆਦਿ ਤੋਂ ਰੱਖ ਲਿਆ। ਹਰੀ ਜੋ ਪ੍ਰਿਥਵੀ ਦਾ ਰੱਖਿਆ ਕਰਨ ਵਾਲਾ ਹੈ ਪ੍ਰਭੂ ਸਮਰੱਥ, ਉਸ ਨੇ ਆਪਦੇ ਪਿਆਰਿਆਂ ਸੇਵਕਾਂ ਦੀ ਰੱਖਿਆ ਕੀਤੀ ਹੈ।
ਜਨ ਨਾਨਕ ਸਾਚ ਸੁਭਾਖਿਆ।
ਇਹ ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਹਨ, ਇਹ ਜਨਨ ਸੱਚਾ ਵਚਨ ਸ੍ਰੇਸ਼ਟ ਉਚਾਰਨ ਕੀਤਾ ਹੈ।
ਸੋਰਠ ਮਹੱਲਾ ਪੰਜਵਾ। ਸੋਈ ਕਰਾਏ ਜੋ ਤੁਧ ਭਾਵੈ,
ਪਰਮਾਰਥ ਦੀ ਪ੍ਰਾਪਤੀ ਵਾਸਤੇ ਆਪਣੇ ਸਾਧਨਾਂ ਦਾ ਮਾਣ ਛੱਡਣ ਵਾਸਤੇ ਸਭ ਸਾਧਨ ਮਹਾਰਾਜ ਨੂੰ ਅਰਪਣੇ ਹੈ। ਇਸ ਤਰ੍ਹਾਂ ਕਰਨਾ ਹੈ ਪ੍ਰਾਰਥਨਾ ਨੂੰ ਮਹਾਰਾਜ ਦੇ ਅੱਗੇ।
ਸੋਈ ਕਰਾਏ ਜੋ ਤੁਧ ਭਾਵੈ।
ਧਰਮ ਅਰਥ ਕਾਮ ਮੋਖ ਸਾਰੇ ਭਾਵੇਂ ਪਦਾਰਥ ਪ੍ਰਾਪਤ ਹੋਣ, ਵਿਰਾਗ ਵਿਵੇਕ ਸੰਮਤੀ ਮੋਖ ਆਦਿਕ ਸਾਰੇ ਸਾਧਨ ਹੋਣ, ਫੇਰ ਵੀ ਉਹਨਾਂ ਦੀ ਹੰਗਤਾ ਤੋਂ ਰਹਿਤ ਹੋਣਾ ਹੈ। ਇਉਂ ਕਹਿੰਦੇ ਨੇ ਮਹਾਰਾਜ, ਸੋ ਉਹ ਆਪ ਸਾਥੋਂ ਪ੍ਰੇਮਾ ਭਗਤੀ ਕਰਾਓ ਜੋ ਆਪ ਜੀ ਨੂੰ ਭਾਉਂਦੀ ਹੈ।
ਮੋਹਿ ਸਿਆਣਪ ਕਛੂ ਨ ਆਵੈ,
ਸਾਨੂੰ ਮਹਾਰਾਜ ਬੁੱਧੀ ਨਾਲ, ਸਿਆਣਪ ਨਾਲ ਕਿਸੇ ਪ੍ਰਕਾਰ ਦਾ ਜੀਵ ਇਸਤਰੀ ਏਕਤਾ ਆਦਿ ਕਹਿਣਾ, ਤਤਵ ਦਾ ਸੋਧਨ ਆਦਿ ਕਰਨਾ, ਇੰਜ ਬੁੱਧੀ ਦੀਆਂ ਜਿਹੜੀਆਂ ਸਿਆਣਪਾਂ ਵਿੱਦਿਆ ਦੇ ਜ਼ੋਰ ਕਰਕੇ ਇਹ ਸਿਆਣਪ ਮਹਾਰਾਜ ਬੁੱਧੀ ਦੀ ਚਤੁਰਾਈ ਦੀ ਸਾਨੂੰ ਕੁਛ ਵੀ ਨਹੀਂ ਆਉਂਦੀ ਹੈ।
ਹਮ ਬਾਰਕ ਤਉ ਸਰਨਾਈ।
ਅਸੀਂ ਤਾਂ ਮਹਾਰਾਜ ਬੱਚੇ ਹਾਂ, ਆਪ ਜੀ ਦੀ ਹੇ ਮਹਾਰਾਜ ਸ਼ਰਨ ਆਏ ਹਾਂ।
ਪ੍ਰਭ ਆਪੇ ਪੈਜ ਰਖਾਈ।
ਆਪ ਹੀ ਪ੍ਰਭੂ ਆਪਦੇ ਜਾਣ ਕੇ ਪੈ ਜਿਹੜੀ ਪ੍ਰਤਿਗਿਆ ਕੀਤੀ ਸੀ, ਜੋ ਆਪ ਸ਼ਰਨ ਆਵਾ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ ਆਪ ਹੀ ਪੈਜ ਰੱਖਣਾ ਕੀਤੀ ਪ੍ਰਤਿਗਿਆ ਜੋ ਕੀਤੀ ਹੈ।
ਮੇਰਾ ਮਾਤ ਪਿਤਾ ਹਰਿ ਰਾਇਆ,
ਮੇਰੇ ਮਾਤਾ ਵੀ ਆਪ ਹੋ ਹਰੀ ਰਾਜਾ ਜੀ, ਪਿਤਾ ਵੀ ਹਰੀ ਰਾਜਾ ਆਪ ਹੋ। ਮੇਰੇ ਮਾਤਾ ਭਾਨੀ ਜੀ, ਪਿਤਾ ਗੁਰੂ ਰਾਮਦਾਸ ਆਪ ਹੀ ਹੋਏ ਪਰਮੇਸ਼ਰ। ਮੇਰੇ ਮਾਤਾ ਖਿਮਾ ਰੂਪ ਹੋ, ਪਿਤਾ ਸੰਤੋਖ ਰੂਪ ਵੀ ਹਰੀ ਰਾਜਾ ਆਪ ਹੋ। ਅਭਿੰਨ ਨਿਮਿਤ ਉਪਾਦਾਨ ਕਾਰਨ ਹੋਣੇ ਕਰਕੇ ਮਾਤਾ ਪਿਤਾ ਰੂਪ ਆਪ ਹੀ ਹੋਏ ਹਰੀ ਰਾਜਾ ਜੀ।
ਕਰ ਕਿਰਪਾ ਪ੍ਰਤਪਾਲਨ ਲਾਗਾ।
ਕਿਰਪਾ ਕਰਕੇ ਆਪ ਹੀ ਸੱਚੇ ਪਾਤਸ਼ਾਹ ਸਾਰੇ ਆਪਦੇ ਸੇਵਕਾਂ ਦੇ ਪ੍ਰਤੀ ਤਾਈਂ ਪਾਲਣ ਲੱਗਾ ਹੈ।
ਕਰੀ ਤੇਰਾ ਕਰਾਇਆ।
ਅਸੀਂ ਮਹਾਰਾਜ ਆਪ ਦਾ ਕਰਾਇਆ ਹੋਇਆ ਜੋ Simran ਭਜਨ ਸਾਥੋਂ ਸੇਵਾ ਟਹਿਲ ਕਰਾਉਂਦੇ ਹੋ, ਉਹ ਅਸੀਂ ਕਰਦੇ ਹਾਂ।
ਰਹਾਉ ਜੀਅ ਜੰਤ ਤੇਰੇ ਧਾਰੇ,
ਜਿੰਨੇ ਜੀਵ ਵੱਡੇ ਜੰਤ ਛੋਟੇ, ਇਹ ਸਾਰੇ ਜੀਵਾਂ ਰੂਪੀ ਜੰਤ ਬਾਜੇ ਜੀਵ ਮਾਤਰ ਜਿੰਨੇ ਹਨ, ਬ੍ਰਹਮਾ ਤੋਂ ਲਾ ਕੇ ਮੱਛਰ ਤੱਕ ਸਭ ਆਪਦੇ ਆਸਰੇ ਧਾਰਨ ਕੀਤੇ ਹੋਏ ਹੈ, ਆਪ ਹੀ ਰੱਖੇ ਹੈ ਸਾਰੇ ਸੱਚੇ ਪਾਤਸ਼ਾਹ।
ਪ੍ਰਭ ਡੋਰੀ ਹਾਥ ਤੁਮਾਰੇ,
ਹੇ ਪ੍ਰਭੂ ਜੀ, ਸਾਰਿਆਂ ਦੀ ਪਰਾਲਬਧ ਰੂਪੀ ਡੋਰੀ, ਚੇਤਨ ਸੱਤਾ ਰੂਪੀ ਡੋਰੀ, ਆਯੂ ਰੂਪੀ ਡੋਰੀ, ਇਹ ਸੱਚੇ ਪਾਤਸ਼ਾਹ ਸੁਰਤ ਰੂਪੀ ਡੋਰੀ, ਇਹ ਆਪਦੇ ਹੱਥ ਹੈ, ਆਪਦੇ ਅਧੀਨ ਰੱਖੀ ਹੋਈ ਹੈ। ਜਿੰਨਾ ਚਿਰ ਕਿਸੇ ਨੂੰ ਜਿਉਣਾ ਓਨਾ ਚਿਰ ਜਿਉਂਦਾ ਹੈ, ਜਿੰਨਾ ਚਿਰ ਕਿਸੇ ਨੂੰ ਕੋਈ ਲਾਭ ਪ੍ਰਾਪਤ ਹੋਣਾ ਪ੍ਰਾਪਤ ਹੁੰਦਾ ਹੈ। ਇਹ ਸਾਰੀ ਡੋਰੀ ਆਪਦੇ ਹੱਥ ਹੈ ਸੱਚੇ ਪਾਤਸ਼ਾਹ।
ਜੇ ਕਰਾਵੈ
ਬਿਰਤੀ ਰੂਪ ਡੋਰੀ ਆਪਦੇ ਹੱਥ ਹੈ ਪ੍ਰਭੂ ਜੀ।
ਜੇ ਕਰਾਵੈ ਸੋ ਕਰਨਾ,
ਜੋ ਅੰਤਰਜਾਮੀ ਆਪ ਸਾਡੇ ਪਾਸੋਂ ਕਰਾਉਂਦੇ ਹੋ, ਉਹ ਅਸੀਂ ਪਿੱਛੇ ਕਰਦੇ ਸੀ, ਜੋ ਹੁਣ ਕਰਾਉਂਦੇ ਉਹ ਕਰਨਾ ਹੈ।
ਨਾਨਕ ਦਾਸ ਤੇਰੀ ਸਰਨਾ।
ਅਸੀਂ ਮਹਾਰਾਜ ਦਾਸਾ ਭਾਵ ਧਾਰ ਕੇ ਸੱਚੇ ਪਾਤਸ਼ਾਹ ਆਪਦੀ ਸ਼ਰਨ ਹਾਂ। ਇਸ ਤਰ੍ਹਾਂ ਬੇਨਤੀ ਕਰੀਏ, ਸਤਿਗੁਰੂ ਜੀ ਦੱਸਦੇ ਹਨ ਜਾਚ ਆਪਾਂ ਨੂੰ।